ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੀ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਦਰਬ ਬੰਤ ਦਰਬ ਦੇਖ ਗਰਬੈ, ਭੂਮ ਬੰਤ ਅਭਿਮਾਨੀ।
ਰਾਜਾ ਜਾਣੈ ਸਗਲ ਰਾਜ ਹਮਰਾ, ਤਿਉ ਹਰ ਜਨ ਟੇਕ ਸੁਆਮੀ। ਦਰਬ ਬੰਤ ਦਰਬ ਦੇਖ ਗਰਬੈ, ਭੂਮ ਬੰਤ ਅਭਿਮਾਨੀ। ਰਾਜਾ ਜਾਣੈ ਸਗਲ ਰਾਜ ਹਮਰਾ, ਤਿਉ ਹਰ ਜਨ ਟੇਕ ਸੁਆਮੀ। ਜੇ ਕੋ ਆਪਣੀ ਓਟ ਸਮਾਰੈ, ਜੈਸਾ ਬਿਤ ਤੈਸਾ ਹੋਏ ਵਰਤੈ, ਆਪਣਾ ਬਲ ਨਹੀਂ ਹਾਰੈ। ਰਹਾਉ। ਆਨ ਤਿਆਗ ਭਏ ਇਕ ਆਸਰ, ਸਰਣ ਸਰਣ ਕਰ ਆਈ। ਸੰਤ ਅਨੁਗ੍ਰਹਿ ਭਏ ਮਨ ਨਿਰਮਲ, ਨਾਨਕ ਹਰ ਗੁਣ ਗਾਈ। ਆਨ ਤਿਆਗ ਭਏ ਇਕ ਆਸਰ, ਸਰਣ ਸਰਣ ਕਰ ਆਈ। ਸੰਤ ਅਨੁਗ੍ਰਹਿ ਭਏ ਮਨ ਨਿਰਮਲ, ਨਾਨਕ ਹਰ ਗੁਣ ਗਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 679 ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਵਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਅੱਜ ਸਾਨੂੰ ਕੀ ਸਮਝਾਉਣਾ ਚਾਹੁੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ?
ਕਿ ਹੰਕਾਰ ਨਹੀਂ ਕਰਨਾ ਚਾਹੀਦਾ ਕਿਸੇ ਵੀ ਚੀਜ਼ ਦਾ। ਜਿਹੜੀ ਚੀਜ਼ ਸਾਡੇ ਕੋਲ ਕਦੇ ਨਹੀਂ ਸੀ, ਅੱਜ ਉਹ ਸਾਡੇ ਕੋਲ ਆ ਗਈ ਚੀਜ਼, ਫਿਰ ਉਹਦਾ ਹੰਕਾਰ ਨਹੀਂ ਕਰਨਾ ਚਾਹੀਦਾ। ਇੱਥੇ ਗੁਰੂ ਸਾਹਿਬ ਕਹਿੰਦੇ ਦਰਬਵੰਤ ਦਰਬ ਦੇਖ ਗਰਬੈ। ਗਰਬੈ ਦਾ ਭਾਵ ਹੁੰਦਾ ਹੰਕਾਰ। ਜਿੱਥੇ ਗੱਗਾ ਰਾਰਾ ਤੇ ਬੱਬਾ ਹੋਵੇ ਉੱਥੇ ਗਰਭ, ਜਿੱਥੇ ਗੱਗਾ ਰਾਰਾ ਤੇ ਭੱਬਾ ਹੋਵੇ ਉੱਥੇ ਮਾਂ ਦੇ ਗਰਭ ਦੀ ਗੱਲ ਕਰੀਏ। ਬੱਬੇ ਤੇ ਭੱਬੇ ਦਾ ਹੀ ਫਰਕ ਹੁੰਦਾ ਜੀ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਦਰਬ ਦੇਖ ਦਰਬ ਦੇਖ ਗਰਭੈ ਭੂਮਵੰਤ ਅਭਿਮਾਨੀ। ਦਰਬ ਹੁੰਦਾ ਪੈਸਾ, ਰਾਜ। ਜਿਹੜਾ ਬੰਦਾ ਪੈਸੇ ਦਾ ਹੰਕਾਰ ਕਰਦਾ ਨਾ, ਰਾਜੇ ਜਿਹੜੇ ਪੈਸੇ ਵਾਲੇ ਬੰਦੇ ਆ, ਜਿਨ੍ਹਾਂ ਕੋਲ ਬਹੁਤ ਪੈਸਾ ਹੈ, ਉਹ ਪੈਸੇ ਦਾ ਹੀ ਹੰਕਾਰ ਕਰੀ ਜਾਂਦੇ ਆ ਕਿ ਮੇਰੇ ਕੋਲੇ ਬਹੁਤ ਪੈਸਾ ਹੈ। ਪੈਸਾ ਤੇ ਰਾਵਣ ਕੋਲੇ ਬਥੇਰਾ ਸੀ ਜੀ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਹਿੰਦੇ ਪੈਸੇ ਦਾ ਹੰਕਾਰ ਨਹੀਂ ਕਰਨਾ ਚਾਹੀਦਾ, ਇਹ ਤੇ ਇਹ ਨਹੀਂ ਪਤਾ ਕਦੋਂ ਆ ਜੇ ਤੇ ਕਦੋਂ ਚਲਿਆ ਜਾਵੇ। ਭੂਮਵੰਤ ਅਭਿਮਾਨੀ। ਭੂਮਵੰਤ ਕਹਿੰਦੇ ਧਰਤੀ ਨੂੰ। ਜਿਹੜੇ ਬੰਦੇ ਜਿਨ੍ਹਾਂ ਕੋਲ ਜ਼ਮੀਨ ਵੱਧ ਹੈ ਨਾ, ਕਹਿੰਦੇ ਉਹ ਵੀ ਹੰਕਾਰ ਕਰਦੇ ਆ। ਜ਼ਮੀਨ ਵੱਧ ਹੋਣੀ ਇਹਦੇ ਨਾਲ ਕੋਈ ਫਰਕ ਨਹੀਂ, ਪਰ ਹੰਕਾਰ ਨਹੀਂ ਕਹਿੰਦੇ ਕਰਨਾ। ਜ਼ਮੀਨ ਵੱਧ ਚਾਹੇ 200 ਕਿੱਲਾ ਬਣਾ ਲੈ, ਕਹਿੰਦੇ ਹੰਕਾਰ ਨਹੀਂ ਹੋਣਾ ਚਾਹੀਦਾ। ਦਰਬਵੰਤ ਦਰਬ ਦੇਖ ਗਰਬੈ ਭੂਮਵੰਤ ਅਭਿਮਾਨੀ। ਕਹਿੰਦੇ ਜਿਹਦੇ ਕੋਲੇ ਪੈਸਾ ਹੈ ਉਹ ਪੈਸੇ ਨੂੰ ਦੇਖ ਦੇਖ ਕੇ ਹੰਕਾਰ ਕਰੀ ਜਾਂਦਾ। ਜਿਹਦੇ ਕੋਲੇ ਧਰਤੀ ਜ਼ਿਆਦੇ ਹੈ ਉਹ ਧਰਤੀ ਨੂੰ ਵੇਖ ਵੇਖ ਕੇ ਹੰਕਾਰ ਕਰੀ ਜਾਂਦਾ। ਰਾਜਾ ਜਾਣੈ ਸਗਲ ਰਾਜ ਹਮਰਾ, ਤਿਉ ਹਰ ਜਨ ਟੇਕ ਸੁਆਮੀ। ਕਹਿੰਦੇ ਰਾਜਾ ਸਮਝਦਾ ਸਾਰੀ ਪਰਜਾ ਮੇਰੀ ਹੈ, ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਹੰਕਾਰ ਕਾਹਦਾ ਹੈ। ਇਹ ਤੇ 5-7 ਸਾਲ ਹੈ, 10 ਸਾਲ ਲਾ ਲੇਗਾ, ਫਿਰ ਤੈਨੂੰ ਕਿਹਨੇ ਪੁੱਛਣਾ। ਕਈਆਂ ਦੀਆਂ ਖਬਰਾਂ ਵੀ ਨਹੀਂ ਆਉਂਦੀਆਂ ਅਖਬਾਰ 'ਚ ਜਦੋਂ ਰਾਜ ਗੱਦੀ ਤੋਂ ਉੱਤਰ ਜਾਂਦੇ ਐ। ਜਿੰਨਾ ਚਿਰ ਰਾਜ ਗੱਦੀ ਤੇ ਓਨਾ ਚਿਰ ਬਥੇਰਾ ਕੁਝ ਕਰਦੇ ਐ, ਪਰ ਜਦੋਂ ਰਾਜ ਗੱਦੀ ਤੋਂ ਉੱਤਰ ਜਾਂਦੇ ਐ ਉਦੋਂ ਫਿਰ ਖਬਰ ਵੀ ਨਹੀਂ ਲੱਗਦੀ। ਕਹਿੰਦੇ ਫਿਰ ਹੰਕਾਰ ਕਾਹਦਾ। ਰਾਜਾ ਜਾਣੈ ਸਗਲ ਰਾਜ ਹਮਰਾ, ਤਿਉ ਹਰ ਜਨ ਟੇਕ ਸੁਆਮੀ। ਕਹਿੰਦੇ ਜਿਸ ਬੰਦੇ ਦੀ ਟੇਕ, ਜਿਹਦਾ ਆਸਰਾ ਉਹ ਪਰਮਾਤਮਾ ਬਣ ਜਾਂਦਾ ਨਾ, ਕਹਿੰਦੇ ਉਹ ਨਹੀਂ ਉਹਦਾ ਹੰਕਾਰ ਕਰਦਾ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ ਆਏ ਭਾਈ ਲਹਿਣਾ ਜੀ।
ਭਾਈ ਲਹਿਣਾ ਜੀ ਚੰਗੇ ਘਰੋਂ ਸੀ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਕੋਲ ਜਦੋਂ ਰਹਿਣ ਲੱਗੇ ਨਾ, ਉਹਨਾਂ ਦੇ ਸੇਵਕ ਬਣ ਗਏ। ਸਾਰਾ ਕੁਝ ਹੀ ਛੱਡਤਾ ਜਿਹੜਾ ਅੰਦਰ ਹੰਕਾਰ ਚੱਲਦਾ ਸੀ। ਜੇ ਹੰਕਾਰ ਛੱਡਿਆ, ਜੇ ਸਾਰਾ ਕੁਝ ਛੱਡਿਆ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਨਾ ਆਪਣੇ ਸਰੀਰ ਦਾ ਅੰਗ ਬਣਾ ਕੇ ਆਖਿਆ, ਜਿਹੜੇ ਆਸਣ ਤੇ ਅੱਜ ਅਸੀਂ ਬੈਠੇ ਹਾਂ ਉਸ ਆਸਣ ਤੇ ਤੁਸੀਂ ਬੈਠਣਾ, ਅੱਜ ਤੋਂ ਬਾਅਦ ਲਹਿਣਾ ਨਹੀਂ, ਤੇਰਾ ਨਾਂ ਹੈ ਅੰਗਦ ਦੇਵ ਮਹਾਰਾਜ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਕੋਲ ਭਾਈ ਨੰਦ ਲਾਲ ਜੀ ਆਏ। ਨੰਦ ਲਾਲ ਜੀ ਕਵੀ ਸੀ ਬਹੁਤ ਵੱਡੇ, ਤੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲ ਆਏ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਆਏ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਰਹਿੰਦੇ ਆ, ਆਪਣੀ ਸਾਰੀ ਵਿਦਵਤਾ ਛੱਡਤੀ, ਹੰਕਾਰ ਛੱਡਤਾ, ਭਾਂਡਿਆਂ ਦੀ ਸੇਵਾ ਕਰਦੇ ਆ। ਕਿਸੇ ਨੇ ਆਖਿਆ, ਉਹ ਤੇਰੇ ਕੋਲ ਕਿੰਨੀ ਵੱਡੀ ਪਦਵੀ ਸੀ, ਤੂੰ ਰਾਜੇ ਦੇ ਦਰਬਾਰ 'ਚ ਸੋਨੇ ਦੀ ਕੁਰਸੀ ਤੇ ਬੈਠਦਾ ਸੀ, ਆ ਵੇਖ ਅੱਜ ਸਵਾਹ ਦੇ ਨਾਲ ਭਾਂਡੇ ਮਾਂਜ ਰਿਹਾ। ਤੇ ਉੱਥੇ ਭਾਈ ਨੰਦ ਲਾਲ ਜੀ ਨੇ ਆਖਿਆ, ਜਿਹੜਾ ਆਨੰਦ ਮੈਨੂੰ ਇੱਥੇ ਸਵਾਹ ਦੇ ਨਾਲ ਭਾਂਡੇ ਮਾਂਜ ਕੇ ਆਉਂਦਾ ਨਾ, ਉਹ ਆਨੰਦ ਮੈਨੂੰ ਉੱਥੇ ਸੋਨੇ ਦੀ ਕੁਰਸੀ ਤੇ ਬੈਠ ਕੇ ਨਹੀਂ ਆਇਆ। ਤੇ ਇੰਨਾ ਆਨੰਦ ਬਣਿਆ। ਤੇ ਅੱਜ ਭਾਈ ਨੰਦ ਲਾਲ ਜੀ ਦੀਆਂ ਗਜ਼ਲਾਂ ਜਿਹੜੀਆਂ ਨੇ, ਉਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਦੇ ਰੂਪ 'ਚ ਪੜ੍ਹਿਆ ਜਾਂਦਾ। ਜਿਹੜਾ ਇਨਸਾਨ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ ਨਾ, ਉਹ ਹੰਕਾਰ ਨਹੀਂ ਕਰਦਾ, ਉਹਦੇ ਅੰਦਰੋਂ ਉਹ ਚੀਜ਼ਾਂ ਨਿਕਲ ਜਾਂਦੀਆਂ ਨੇ। ਤਿਉ ਹਰ ਜਨ ਟੇਕ ਸੁਆਮੀ, ਜਿਹਦੀ ਟੇਕ ਪਰਮਾਤਮਾ ਤੇ ਟਿਕ ਗਈ ਨਾ, ਉਹਦੇ ਅੰਦਰੋਂ ਉਹ ਸਾਰਾ ਕੁਝ ਖਤਮ ਹੋ ਜਾਂਦਾ ਹੈ। ਜੇ ਕੋ ਆਪਣੀ ਓਟ ਸੰਭਾਰੈ, ਜਿਸ ਬੰਦੇ ਨੇ, ਓਟ ਹੁੰਦਾ ਹੈ ਆਸਰਾ, ਜਿਸ ਬੰਦੇ ਨੇ ਪਰਮਾਤਮਾ ਦਾ ਆਸਰਾ, ਪਰਮਾਤਮਾ ਦੇ ਗੁਣਾਂ ਨੂੰ ਆਪਣੇ ਹਿਰਦੇ 'ਚ ਵਸਾ ਲਿਆ ਨਾ, ਜੇ ਕੋ ਆਪਣੀ ਓਟ ਸੰਭਾਰੈ, ਕਹਿੰਦੇ ਫਿਰ ਉਹ ਉਹਦੇ ਅੰਦਰ ਕਦੇ ਵੀ ਮਾੜਾ ਨਹੀਂ ਚੱਲਦਾ। ਜੈਸਾ ਵਿੱਤ ਤੈਸਾ ਹੋਏ ਵਰਤੈ, ਆਪਣਾ ਬਲ ਨਹੀਂ ਹਾਰੈ। ਹੁਣ ਇੱਥੇ ਵਿੱਤ, ਅਸੀਂ ਕਈ ਵਾਰੀ ਕਹਿੰਦੇ ਵਿੱਤ ਤੋਂ ਬਾਹਰ ਪੈਸਾ ਲਾਤਾ ਵਿਆਹ ਤੇ, ਹੁਣ ਔਖਾ ਹੋ ਗਿਆ। ਇੱਥੇ ਗੁਰੂ ਸਾਹਿਬ ਕਹਿੰਦੇ ਆ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜਿੰਨਾ ਵਿੱਤ ਹੈ ਨਾ ਤੇਰਾ, ਜੇ ਓਨਾ ਕੰਮ ਕਰੇਗਾ ਤਾਂ ਸਹੀ ਰਹੇਗਾ, ਜੇ ਵਿੱਤ ਤੋਂ ਬਾਹਰ ਚੱਲ ਗਿਆ ਨਾ, ਕਹਿੰਦੇ ਫਿਰ ਜ਼ਮੀਨਾਂ ਵੇਚਣੀਆਂ ਵੀ ਪੈ ਜਾਂਦੀਆਂ ਨੇ। ਜੈਸਾ ਵਿੱਤ ਤੈਸਾ ਹੋਏ ਵਰਤੇ, ਆਪਣਾ ਬਲ ਨਹੀਂ ਹਾਰੈ। ਪਰ ਜਿਹੜਾ ਕਹਿੰਦੇ ਗੁਰੂ ਨਾਲ ਜੁੜ ਜਾਂਦਾ, ਉਹ ਆਪਣਾ ਗੁਰੂ ਦੀ ਜਿਹੜਾ ਬਲ ਦਿੱਤਾ ਹੋਇਆ ਉਹਨੂੰ ਹਾਰਦਾ ਨਹੀਂ ਕਦੇ। ਜੈਸਾ ਵਿੱਤ, ਹੁਣ ਮੇਰੀ ਜੇਬ 'ਚ ਹੋਵੇ 100 ਰੁਪਈਆ, ਖਰਚਾ ਮੈਂ 200 ਦਾ ਕਰਦਾ, ਕਹਿੰਦੇ ਫਿਰ ਔਖਾ ਹੀ ਹੋਣਾ। ਜੇ 100 ਹੈ ਜੇਬ 'ਚ, 70 ਦਾ ਖਰਚਾ ਕਰ ਸਕਦੇ, 30 ਤੇ ਪੱਲੇ ਹੈਗੇ ਆ। ਪਰ ਜੇ ਵਿੱਤ ਤੋਂ ਬਾਹਰ ਕਰਤਾ ਨਾ, ਫਿਰ ਕਹਿੰਦੇ ਸਾਰਾ ਕੁਝ ਵੇਚਣਾ ਵੀ ਪੈ ਜਾਂਦਾ, ਕਿਉਂਕਿ ਫਿਰ ਵਿਆਜ ਤੇ ਵਿਆਜ, ਵਿਆਜ ਤੇ ਵਿਆਜ, ਕਹਿੰਦੇ ਉਹ ਫਿਰ ਰਲਣ ਨਹੀਂ ਦਿੰਦਾ ਤੈਨੂੰ। ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਠਹਿਰਨ ਤੋਂ ਭਾਵ ਗੁਰੂ ਸਾਹਿਬ ਕਹਿੰਦੇ ਸ਼ਬਦ ਨੂੰ ਚੰਗੀ ਤਰ੍ਹਾਂ ਸਮਝ ਲੈ, ਕਿਤੇ ਨਾ ਸਮਝਿਆ ਸ਼ਬਦ ਨੂੰ, ਜੇ ਸਮਝ ਤੋਂ ਬਿਨਾਂ ਪੜ੍ਹ ਕੇ ਚਲਿਆ ਗਿਆ, ਕਹਿੰਦੇ ਕੀ ਫਾਇਦਾ ਹੋਣਾ, ਫਿਰ ਕੋਈ ਫਾਇਦਾ ਨਹੀਂ ਹੋਣਾ। ਜਿਵੇਂ ਕਈ ਵੇਖਿਆ ਨਾ, ਪਾਠ ਕਰਦੇ ਐ, ਨਾ ਆਪ ਨੂੰ ਸਮਝ ਲੱਗਦੀ ਐ, ਨਾ ਦੂਜੇ ਨੂੰ ਸਮਝ ਲੱਗਦੀ ਐ, ਕਹਿੰਦੇ ਕੀ ਫਾਇਦਾ ਫਿਰ? ਗੁਰੂ ਸਾਹਿਬ ਕਹਿੰਦੇ ਉਹਦਾ ਕੋਈ ਫਾਇਦਾ ਨਹੀਂ ਹੈ। ਜੇ ਇਸ ਤਰ੍ਹਾਂ ਹੀ ਕਰਨਾ ਨਾ, ਕੋਈ ਫਾਇਦਾ ਨਹੀਂ। ਆਪਣੇ ਆਪ ਨੂੰ ਤੇ ਪਤਾ ਲੱਗੇ ਕਮ ਸੇ ਕਮ ਵੀ ਕੀ ਬੋਲ ਰਿਹਾ, ਕੀ ਪੜ੍ਹ ਰਿਹਾ, ਕੀ ਸੁਣ ਰਿਹਾ, ਕੀ ਸੁਣਾ ਰਿਹਾ, ਆਪਣੇ ਆਪ ਨੂੰ ਤੇ ਕਹਿੰਦੇ ਪਤਾ ਲੱਗੇ। ਜਦੋਂ ਸਾਨੂੰ ਇਦਾਂ ਪਤਾ ਲੱਗਣ ਲੱਗ ਗਿਆ, ਫਿਰ ਸਮਝ ਲਿਓ ਹੁਣ ਅਸੀਂ ਬਾਣੀ ਨੂੰ ਰੁਕ ਕੇ ਪੜ੍ਹ ਰਹੇ ਹਾਂ। ਆਨ ਤਿਆਗ ਭਏ ਇਕ ਆਸਰ, ਸਰਣ ਸਰਣ ਕਰ ਆਏ। ਆਨ ਤਿਆਗ, ਹੋਰ ਆਸਰੇ ਛੱਡ ਦੇ, ਕਹਿੰਦੇ ਗੁਰੂ ਸਾਹਿਬ ਕਹਿੰਦੇ ਆਨ ਤਿਆਗ ਭਏ ਇੱਕ ਆਸਰ, ਇੱਕ ਪਰਮਾਤਮਾ ਦਾ ਆਸਰਾ ਬਣਾ ਲੈ। ਜੇ ਅਸੀਂ ਪਰਮਾਤਮਾ ਦਾ ਆਸਰਾ ਛੱਡ ਕੇ ਨਾ ਹੋਰ ਹੋਰ ਆਸਰੇ, ਜਿਵੇਂ ਗੁਰੂ ਸਾਹਿਬ ਕਹਿੰਦੇ ਹਨ, ਨਾਨਕ ਕੱਚੜਿਆਂ ਸਿਉ ਤੋੜ, ਜਿਹੜੇ ਕੱਚੇ ਪਿੱਲੇ ਨੇ ਉਹਨਾਂ ਦੇ ਨਾਲ ਜਿਹੜੀ ਯਾਰੀ ਲਾਈ ਆ ਉਹਨਾਂ ਨੂੰ ਛੱਡ ਦੇ, ਉਹ ਤੈਨੂੰ ਤੰਗ ਕਰਨਗੇ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵੰਦੇ ਵਿਛੜੇ ਓਏ ਮੋਇਆਂ ਨਾ ਜਾਹੀ ਛੋੜ। ਕਹਿੰਦੇ ਇਸ ਤਰ੍ਹਾਂ ਦਾ ਗੁਰੂ ਲੱਭ ਜਿਹੜਾ ਤੈਨੂੰ ਜਿਉਂਦਿਆਂ ਵੀ ਤੇਰੇ ਨਾਲ ਤੇ ਮਰਨ ਤੋਂ ਬਾਅਦ ਵੀ ਤੇਰੇ ਨਾਲ। ਕਹਿੰਦੇ ਉਹ ਕੱਚੇ ਪਿੱਲਿਆਂ ਦਾ ਸੰਗ ਛੱਡ ਦੇ ਜਿਹੜੇ ਤੇਰੇ ਜਿਉਂਦਿਆਂ ਜਿਉਂਦਿਆਂ ਵੀ ਤੇਰੇ ਨਹੀਂ ਬਣੇ। ਇੱਥੇ ਗੁਰੂ ਸਾਹਿਬ ਕਹਿੰਦੇ ਆਨ ਤਿਆਗ ਭਏ ਇੱਕ ਆਸਰ, ਉਹ ਆਸਰੇ ਛੱਡ ਦੇ, ਇੱਕ ਆਸਰਾ ਪ੍ਰਮਾਤਮਾ ਦਾ ਰੱਖ ਲੈ। ਸਰਣ ਸਰਣ ਕਰ ਆਏ, ਅਸੀਂ ਸੱਚੇ ਪਾਤਸ਼ਾਹ ਤੇਰੀ ਸ਼ਰਨ ਚ ਆ ਗਏ ਹਾਂ। ਜਦੋਂ ਸ਼ਰਨ ਚ ਬੰਦਾ ਆ ਜੇ ਨਾ, ਫਿਰ ਗੁਰੂ ਆਪ ਉਹਦੀ ਰੱਖਿਆ ਕਰਦਾ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਕਿ ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਜਦੋਂ ਅਸੀਂ ਗੁਰੂ ਦਾ ਆਸਰਾ ਲੈ ਕੇ ਉਹਦੀ ਸ਼ਰਨ ਚ ਆ ਜਾਂਗੇ, ਫਿਰ ਗੁਰੂ ਸਾਡੇ ਅੰਦਰ ਦੇ ਸਾਰੇ ਦੁੱਖ, ਅੰਦਰ ਦੇ ਸਾਰੇ ਰੋਗ, ਅੰਦਰ ਦੀ ਸਾਰੀ ਭਟਕਣਾ ਖਤਮ ਕਰ ਦਿੰਦਾ। ਫਿਰ ਉਸ ਪਰਮਾਤਮਾ ਦੇ ਆਨੰਦ ਚ, ਜਿਹਨੂੰ ਗੁਰੂ ਸਾਹਿਬ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਉਹ ਆਨੰਦ ਫਿਰ ਉਦੋਂ ਆਉਂਦਾ ਜਦੋਂ ਆਸਰੇ ਦੂਜੇ ਛੱਡ ਕੇ ਇੱਕ ਗੁਰੂ ਦਾ ਆਸਰਾ ਲੈ ਲਾਂਗੇ। ਹੁਣ ਆਸਰਾ ਸਾਡੇ ਕੋਲੇ, ਬੰਦਾ ਨਾਲੇ ਉਰੇ ਮੱਥਾ ਟੇਕ ਜਾਂਦਾ, ਨਾਲੇ ਕਿਤੇ ਹੋਰ ਮੱਥਾ ਟੇਕੀ ਜਾਂਦਾ, ਸਵੇਰੇ ਕਿਤੇ, ਦੁਪਹਿਰੇ ਕਿਤੇ, ਸ਼ਾਮ ਕਿਤੇ। ਕਹਿੰਦੇ ਫਿਰ ਇਸ ਤਰ੍ਹਾਂ ਤੂੰ ਇੱਕ ਦਾ ਨਹੀਂ ਬਣਿਆ। ਜਿੰਨਾ ਚਿਰ ਇੱਕ ਦਾ ਨਹੀਂ ਨਾ ਬਣਦਾ, ਓਨਾ ਚਿਰ ਤੇਰੀ ਬੁੱਕਤ ਨਹੀਂ ਹੈ। ਜਿਵੇਂ ਭਾਈ ਗੁਰਦਾਸ ਸਾਹਿਬ ਵੀ ਕਹਿੰਦੇ ਐ, ਪੂਛਤ ਸੁਹਾਗਣ ਕਰਮ ਹੈ ਦੁਹਾਗਣ ਕੇ, ਹਿਰਦੈ ਵਿਚਾਰ ਕਤ ਸੇਜਾ ਬੁਲਾਈਐ। ਕਹਿੰਦੇ ਇੱਕ ਬੀਬੀ ਸੁਹਾਗਣ ਹੁੰਦੀ ਹੈ, ਇੱਕ ਦੁਹਾਗਣ ਹੁੰਦੀ ਹੈ। ਦੁਹਾਗਣ ਉਹ ਹੁੰਦੀ ਹੈ ਜਿਹਦਾ ਪਤੀ ਵੀ ਹੈ, ਪਰ ਕਹਿੰਦੇ ਉਹ ਆਪਣੇ ਘਰ ਨਹੀਂ ਟਿਕਦੀ। ਕਹਿੰਦੇ ਇੱਕ ਉਹ ਹੁੰਦੀ ਹੈ ਸੁਹਾਗਣ ਜਿਹੜੀ ਆਪਣੇ ਪਤੀ ਤੋਂ ਬਿਨਾਂ ਕਿਸੇ ਦੂਜੇ ਵੱਲ ਝਾਕਦੀ ਨਹੀਂ। ਕਹਿੰਦੇ ਉਹ ਇੱਕ ਦੀ ਬਣ ਜਾਂਦੀ ਹੈ, ਫਿਰ ਉਹਦਾ ਸਤਿਕਾਰ ਹੁੰਦਾ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਇੱਕ ਦਾ ਬਣ ਜਾ, ਤੇਰਾ ਵੀ ਸਤਿਕਾਰ ਹੋਣਾ। ਆਰ ਤਿਆਗ ਭਏ ਇੱਕ ਆਸਰ, ਇੱਕ ਦਾ ਬਣ ਜਾ। ਸਰਨ ਸਰਨ ਕਰ ਆਏ, ਤੇਰੀ ਸ਼ਰਨ ਚ ਆ ਗਏ ਆ। ਜਦੋਂ ਸ਼ਰਨ ਚ ਆ ਜਾਂਗੇ ਫਿਰ ਪਰਮਾਤਮਾ ਆਪੇ ਰੱਖੂਗਾ। ਸੰਤ ਅਨੁਗ੍ਰਹਿ ਭਏ ਮਨ ਨਿਰਮਲ, ਨਾਨਕ ਹਰ ਗੁਣ ਗਾਏ। ਅਨੁਗ੍ਰਹਿ ਦਾ ਭਾਵ ਹੁੰਦਾ ਕਿਰਪਾ। ਸੰਤ ਅਨੁਗ੍ਰਹਿ ਭਏ ਮਨ ਨਿਰਮਲ, ਜਦੋਂ ਗੁਰੂ ਨੇ ਕਿਰਪਾ ਕਰਤੀ ਨਾ, ਸੰਤ ਦਾ ਭਾਵ ਗੁਰੂ, ਸੰਤ ਦਾ ਭਾਵ ਗੁਰੂ ਤੇ ਸੰਤ ਦਾ ਭਾਵ ਜਿਹੜੇ ਪਰਮਾਤਮਾ ਦੇ ਨਾਲ ਮਿਲੇ ਹੋਏ ਐ, ਰੰਗੇ ਹੋਏ ਐ, ਉਹਨਾਂ ਨੂੰ, ਉਹਨਾਂ ਦੇ ਬਾਬਤ ਵੀ ਸੰਤ ਕਿਹਾ ਗੁਰੂ ਸਾਹਿਬ ਨੇ। ਜਿਵੇਂ ਭਾਈ ਗੁਰਦਾਸ ਸਾਹਿਬ ਕਹਿੰਦੇ, ਆਏ ਸੰਤ ਪਰੌਣੇ ਕੀਰਤਨ ਹੋਆ ਰੈਣ ਸਵਾਈ। ਕਿ ਜਦੋਂ ਸੰਗੀ ਸਾਥੀ ਜਿਹੜੇ ਪ੍ਰਮਾਤਮਾ ਦੇ ਨਾਲ ਰੰਗੇ ਹੁੰਦੇ ਐ, ਉਹ ਮਿਲ ਜਾਣ। ਜਦੋਂ ਕਹਿੰਦੇ ਜਦੋਂ ਗੁਰੂ ਦੀ ਕਿਰਪਾ ਹੋ ਜੇ ਨਾ, ਸੰਤ ਅਨੁਗ੍ਰਹਿ ਭਏ ਮਨ ਨਿਰਮਲ, ਕਹਿੰਦੇ ਜਿੱਦੇ ਕਿਰਪਾ ਹੋ ਗਈ ਆ, ਮਨ ਬਿਲਕੁਲ ਨਿਰਮਲ ਹੋ ਜਾਣਾ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਕਹਿੰਦੇ ਆ ਮਨ ਗੰਗਾ ਦੇ ਪਾਣੀ ਵਰਗਾ ਨਿਰਮਲ ਹੋ ਜਾਣਾ ਜਦੋਂ ਗੁਰੂ ਦੀ ਕਿਰਪਾ ਹੋ ਗਈ। ਨਾਨਕ ਹਰ ਗੁਣ ਗਾਏ, ਕਹਿੰਦੇ ਫਿਰ ਉਹ ਪਰਮਾਤਮਾ ਦੇ ਗੁਣ ਤਾਂ ਗਾਏ ਜਾਣਗੇ ਜੇ ਮਨ ਨਿਰਮਲ ਹੋ ਗਿਆ। ਜੇ ਮਨ ਨਿਰਮਲ ਨਹੀਂ ਹੋਇਆ ਫਿਰ ਰੋਟੀਆਂ ਕਾਰਨ ਪੂਰੇ ਤਾਲ, ਰੋਟੀਆਂ ਕਰਕੇ ਤੇ ਬਥੇਰੀਆਂ ਹੇਕਾਂ ਲੱਗਦੀਆਂ ਨੇ, ਤਾਲਾਂ ਖੜਕਦੀਆਂ ਨੇ, ਪਰ ਪਿਆਰ 'ਚ ਨਹੀਂ ਫਿਰ ਗਾਇਆ ਜਾਣਾ। ਆਨ ਤਿਆਗ ਭਏ ਇੱਕ ਆਸਰ, ਸਰਣ ਸਰਣ ਕਰ ਆਏ, ਸੰਤ ਅਨੁਗ੍ਰਹਿ ਭਏ ਮਨ ਨਿਰਮਲ, ਨਾਨਕ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।